ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਇੱਕ ਹੋਰ ਪੋਸਟ ਪਾਉਣ ਲੱਗੇ ਹਾਂ। ਅੱਜ ਪਾਉਣ ਲੱਗੇ ਹਾਂ ਅਸੀਂ ਪਾਣੀਆਂ ਦੇ ਮਸਲੇ ਤੇ, ਵੀ ਜਿਹੜੇ ਕੁਦਰਤੀ ਸੋਮੇ ਆ, ਇਹਨਾਂ ਦੇ ਬਾਰੇ ਸਮਝਣਾ ਜਾਂ ਇਹਨਾਂ ਦੇ ਬਾਰੇ ਗਿਆਨ ਹਾਸਲ ਕਰਨਾ, ਇਹੀ ਇਨਸਾਨ ਦੀ ਸਭ ਤੋਂ ਵੱਡੀ ਸੋਚ ਹੋਣੀ ਚਾਹੀਦੀ ਹੈ ਕਿ ਜਿਹੜੇ ਕੁਦਰਤੀ ਸੋਮੇ ਆ, ਇਹਨਾਂ ਨੂੰ ਮਤਲਬ ਅਸੀਂ ਸਮਝ ਗਏ ਤਾਂ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਨੂੰ 30-32 ਸਾਲ ਹੋ ਗਏ ਗੁਰਗੱਦੀ ਤੇ ਬੈਠਿਆਂ ਨੂੰ। ਜਦੋਂ ਪਰਮਪਿਤਾ ਸ਼ਾਹ ਸਤਨਾਮ ਸਿੰਘ ਜੀ ਮਹਾਰਾਜ ਨੇ ਗੁਰਗੱਦੀ ਤੇ ਉਹਨਾਂ ਨੂੰ ਨਿਵਾਜਿਆ, ਤਾਂ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਵੀ ਜੋ ਕੁਦਰਤੀ ਸੋਮੇ ਸੀ ਉਹਨਾਂ ਨੂੰ ਸਮਝਾਇਆ ਵੀ ਭਾਈ ਕੁਦਰਤੀ ਸੋਮਿਆਂ ਦੇ ਵਿਚਾਰੇ ਜਿਹੜੇ ਆਪਾਂ ਇਹਨਾਂ ਨੂੰ ਬਚਾਈਏ, ਚਾਹੇ ਉਹ ਪਾਣੀਆਂ ਦਾ ਸੀ, ਚਾਹੇ ਉਹ ਰੁੱਖਾਂ ਦਾ ਸੀ, ਚਾਹੇ ਉਹ ਨਸ਼ਿਆਂ ਦਾ ਵਰਗਾ ਮੁੱਦਾ ਸੀ। ਪਰ ਸਾਡੇ ਦੇਸ਼ ਦੇ ਹੁਕਮਰਾਨਾਂ ਨੇ ਉਸ ਪਾਸੇ ਨਹੀਂ ਤੁਰੇ ਗਏ। ਜਾਣੀ ਕਿ ਉਹਨਾਂ ਜਿਹੜੇ ਬਚਨ ਸੀ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਦੇ, ਜਦੋਂ ਪੱਤਰਕਾਰ ਸਵਾਲ ਕਰਦੇ ਹੁੰਦੇ ਸੀ ਵੀ ਗੁਰੂ ਜੀ ਤੁਹਾਡਾ ਪਾਣੀਆਂ ਤੇ ਕੀ ਹੈ ਵਿਚਾਰ, ਤਾਂ ਗੁਰੂ ਜੀ ਇਹੀ ਸਮਝਾਉਂਦੇ ਸੀ ਵੀ ਜਿਹੜਾ ਫਾਲਤੂ ਪਾਣੀ, ਜਿਵੇਂ ਛੱਪੜਾਂ ਦਾ ਪਾਣੀ ਹੈ ਜਾਂ ਜਿਹੜਾ ਵੇਸਟ ਪਾਣੀ ਹੈ, ਉਹ ਤੋਂ ਦੁਬਾਰੇ ਕੰਮ ਲਿਆ ਜਾ ਸਕਦਾ ਹੈ। ਗੁਰੂ ਜੀ ਇਹੀ ਸਮਝਾਉਂਦੇ ਸੀ ਵੀ ਭਾਈ ਥੋੜ੍ਹਾ ਜਿਹਾ ਸੋਧ ਕੇ, ਥੋੜ੍ਹੀਆਂ ਜਿਹੀਆਂ ਮਸ਼ੀਨਾਂ, ਥੋੜ੍ਹੇ ਪਾਣੀ ਨਾਲ ਹੀ ਉਹ ਸੋਧਿਆ ਜਾ ਸਕਦਾ ਹੈ। ਜਾਣੀ ਕਿ ਅਸੀਂ ਕਹਿੰਦੇ ਸੀ ਦੇਸ਼ ਦੇ ਹੁਕਮਰਾਨਾਂ ਨੂੰ, ਰਾਜਾ ਜਿਹੜੇ ਸਾਡੇ ਦੇਸ਼ ਦੇ ਰਾਜਾ ਸੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਪਾਣੀਆਂ ਨੂੰ ਥੋੜ੍ਹਾ ਜਿਹਾ ਸੋਧ ਕੇ ਖੇਤੀਬਾੜੀ ਨੂੰ ਕੰਮ ਲਿਆ ਜਾਵੇ, ਨਾਲੇ ਤਾਂ ਕਿਸਾਨ ਨੂੰ ਪਾਣੀ ਵੱਧ ਮਿਲੇ ਤੇ ਜਾਣੀ ਕਿ ਇਸ ਪਾਣੀ ਤੋਂ ਡਬਲ ਕੰਮ ਲਿਆ ਜਾ ਸਕਦਾ ਹੈ। ਜਾਣੀ ਕਿ ਉਸ ਪਾਸੇ ਸਾਡੇ ਦੇਸ਼ ਦੇ ਹੁਕਮਰਾਨ ਨਹੀਂ ਤੁਰੇ, ਸਾਡੇ ਲੋਕ ਨਹੀਂ ਤੁਰੇ, ਜਾਣੀ ਕਿ ਨਿੰਦਿਆ ਵਾਲੇ ਪਾਸੇ ਲੱਗ ਪਏ, ਕੂੜ ਪ੍ਰਚਾਰ ਵਾਲੇ ਪਾਸੇ ਲੱਗ ਪਏ। ਪਰ ਅਸੀਂ ਜਿਹੜਾ ਹੁਣ ਤੱਕ ਅਮਲ ਕੀਤਾ ਗੁਰੂ ਜੀ ਦੇ ਨਾਲ ਜੁੜ ਕੇ, ਉਹਦੀ ਜਿਉਂਦੀ ਜਾਗਦੀ ਅੱਜ ਤੁਹਾਨੂੰ ਉਦਾਹਰਨਾਂ ਦੱਸਾਂਗੇ। ਅਸੀਂ ਪਿਛਲੇ 2 ਸਾਲਾਂ ਤੋਂ ਬਾਰਿਸ਼ ਦਾ ਪਾਣੀ ਵੀ ਸਾਂਭ ਕੇ ਰੱਖਦੇ ਹਾਂ। ਜਿਹੜੇ ਘਰਾਂ ਦੇ ਵਿੱਚ ਇਨਵਰਟਰ ਹੈ, ਜਿਵੇਂ ਮੰਨ ਕੇ ਚੱਲੋ ਪੰਜਾਬ ਦੀ ਧਰਤੀ ਤੇ 50 ਲੱਖ ਇਨਵਰਟਰ ਹੈ, ਜੇ 1 ਲੀਟਰ ਇੱਕ ਸਾਲ ਦਾ ਇੱਕ ਬੈਟਰੀ ਦੇ ਵਿੱਚ ਪੈਂਦਾ ਹੈ ਤਾਂ 50 ਲੱਖ ਲੀਟਰ ਪਾਣੀ ਦਾ ਹੋ ਗਿਆ, ਸਮਝ ਲਓ। ਤੇ ਅਸੀਂ ਪਿਛਲੇ ਸਾਲ ਦਾ ਪਾਣੀ ਹੈ ਜੋ ਸਾਂਭ ਕੇ ਰੱਖਿਆ, ਬਾਰਿਸ਼ ਦਾ ਪਾਣੀ ਆਵੇ। ਸਾਡੇ ਇੱਕ ਘਰੇ ਇਨਵਰਟਰ ਹੈ, ਇੱਕ ਡੇਰੇ ਦੇ ਵਿੱਚ ਇਨਵਰਟਰ ਹੈ, ਤਾਂ ਦੋਨਾਂ ਬੈਟਰੀਆਂ ਦੇ ਵਿੱਚ ਅਸੀਂ ਇਹਨਾਂ ਪਾਣੀ ਤੋਂ ਕੰਮ ਲੈਂਦੇ ਹਾਂ। 10 ਲੀਟਰ ਮੈਂ ਪਾਣੀ ਸਾਂਭ ਕੇ ਰੱਖਿਆ ਹਾਂ, 10 ਲੀਟਰ ਪਾਣੀ ਮੇਰਾ ਬਾਰਿਸ਼ ਦਾ ਪਾਣੀ ਸਾਂਭ ਕੇ ਰੱਖਿਆ ਪਿਛਲੇ ਸਾਲ ਦਾ, ਜਾਣੀ ਕਿ 10 ਲੀਟਰ ਪਾਣੀ ਸਾਂਭ ਕੇ ਰੱਖਿਆ, ਘਰ ਵਾਲੇ ਇਨਵਰਟਰ ਦੇ ਵਿੱਚ ਕੰਮ ਲੈਂਦੇ ਹਾਂ, ਬੈਟਰੀ ਦੇ ਵਿੱਚ, ਨਾਲੇ ਡੇਰੇ ਵਾਲੇ ਤੇ। ਜਾਣੀ ਕਿ ਇਹ ਬੈਟਰੀ ਲਈ ਵੀ ਬਹੁਤ ਵਧੀਆ ਪਾਣੀ ਹੈ। ਜਾਣੀ ਕਿ ਵੇਖ ਸਕਦੇ ਆ, ਨਾ ਇਹਨੂੰ ਕੋਈ ਹਰੇਵਾਈ ਲੱਗੀ ਹੈ, ਮੀਂਹ ਦਾ ਪਾਣੀ ਹੈ, ਬਾਰਿਸ਼ ਦਾ ਪਾਣੀ ਹੈ, ਤੁਸੀਂ ਦੇਖ ਸਕਦੇ ਆ ਬਹੁਤ ਵਧੀਆ ਪਾਣੀ ਹੈ, ਕੋਈ ਹਰੇਵਾਈ ਨਹੀਂ ਲੱਗੀ। ਜਾਣੀ ਕਿ ਅਸੀਂ ਸੋਚਦੇ ਹਾਂ ਕਿ ਬੂੰਦ ਬੂੰਦ ਦੀ ਬਚਤ ਕੀਤੀ ਜਾਵੇ, ਬੂੰਦ ਬੂੰਦ ਪਾਣੀ ਦੀ, ਫੇਰ ਹੀ ਬਚਤ ਹੋ ਸਕਦੀ ਹੈ। ਮੰਨ ਕੇ ਚੱਲੋ ਉੱਥੇ ਬਦਾਮ ਕੰਮ ਨਹੀਂ ਆਉਂਦੇ ਜਿੱਥੇ ਮਤਲਬ ਵੀ ਪਾਣੀ ਕੰਮ ਆਉਂਦਾ। ਜਦੋਂ ਕੋਈ ਵੀ ਬੰਦਾ ਕੋਈ ਡਿੱਗ ਪੈਂਦਾ, ਬੇਹੋਸ਼ ਹੋ ਜਾਂਦਾ ਜਾਂ ਉਹਦੇ ਮੂੰਹ 'ਚ ਆਪਾਂ ਦਬਾ ਦਬ ਪਾਣੀ ਪਾਉਂਦੇ, ਬਦਾਮ ਨਹੀਂ ਪਾਉਂਦੇ। ਜਿੱਥੇ ਬਦਾਮ ਕੰਮ ਨਹੀਂ ਆਉਂਦੇ, ਜਿੱਥੇ ਪਾਣੀ ਨੇ ਕੰਮ ਆਉਣਾ। ਜਿੰਨੀ ਸਾਨੂੰ ਪਾਣੀਆਂ ਦੀ ਕਦਰ ਕਰਨੀ ਚਾਹੀਦੀ ਸੀ, ਓਨੀ ਅਸੀਂ ਪਾਣੀਆਂ ਦੀ ਕਦਰ ਨਹੀਂ ਕਰੀ, ਕਿਉਂਕਿ ਇਹਦੇ ਤੇ ਚਰਚਾ ਕਰਨ ਵਾਲਾ ਵੀ ਹੈ ਨਹੀਂ। ਕੋਈ ਕਾਨੂੰਨ ਸਖਤ ਨਹੀਂ ਬਣਿਆ ਸਾਡੇ ਦੇਸ਼ ਦੇ ਹੁਕਮਰਾਨਾਂ ਵੱਲੋਂ, ਨਾ ਤਾਂ ਕੋਈ ਕੂੜੇ ਤੇ ਕਾਨੂੰਨ ਬਣਿਆ, ਨਾ ਮਤਲਬ ਵੀ ਕੋਈ ਪਾਣੀਆਂ ਤੇ ਸਖਤ ਕਾਨੂੰਨ ਬਣਿਆ, ਨਾ ਕੋਈ ਇਹਨਾਂ ਤੋਂ ਵਾਤਾਵਰਨ ਤੇ ਸਖਤ ਕਾਨੂੰਨ ਬਣਿਆ ਵੀ ਵੱਢਣ ਵਾਲਿਆਂ ਤੇ ਕੋਈ ਕਾਰਵਾਈ ਹੋਵੇ। ਪਾਣੀਆਂ ਤੇ ਕੋਈ ਕਾਨੂੰਨ ਨਹੀਂ ਬਣਿਆ। ਕਾਨੂੰਨ ਬਸ ਉਹ ਬਣੇ ਨਹੀਂ ਜਿਹੜੇ ਸਾਡੇ ਦੇਸ਼ ਦੇ ਭਲੇ ਵਾਸਤੇ ਸੀ। ਇਹੀ ਗੁਰੂ ਜੀ ਕਹਿੰਦੇ ਸੀ ਦੇਸ਼ ਦੇ ਹੁਕਮਰਾਨਾਂ ਨੂੰ ਵੀ ਭਾਈ ਕੋਈ ਸਖਤੀ ਕਰੋ, ਆਪਣੇ ਕੋਲੇ ਵਿਰਸੇ ਬਚ ਜਾਣ, ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਪਾਣੀ ਬਚਾ ਕੇ ਦੇ ਦਈਏ, ਜਿਹੜੇ ਕੁਦਰਤੀ ਸੋਮੇ ਜ਼ਿੰਦਗੀ ਨੂੰ ਬਚਾਉਣ ਵਾਸਤੇ ਹੈ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪਤਾ ਲੱਗੇ ਸਾਡੇ ਦੇਸ਼ ਦੇ ਹੁਕਮਰਾਨਾਂ ਨੂੰ ਵੀ ਅਸੀਂ ਦੇਸ਼ ਦੇ ਵਿੱਚ ਆਪਣੀਆਂ ਵੋਟਾਂ, ਆਪਣੀਆਂ ਚੌਧਰਾਂ ਚਮਕਾਉਣ ਤੇ ਲੱਗੇ ਰਹੇ ਤੇ ਜਿਹੜੇ ਵਿਰਸਿਆਂ ਦੀ ਲੋੜ ਸੀ ਉਹ ਖਤਮ ਹੋ ਗਏ, ਜਿਹੜੇ ਵਾਤਾਵਰਨ ਖਤਮ ਹੋ ਗਿਆ, ਸਾਡਾ ਪਾਣੀ ਖਤਮ ਹੁੰਦਾ ਜਾ ਰਿਹਾ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੀ ਦੇਵਾਂਗੇ? ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਸਾਡੇ ਦੇਸ਼ ਦੇ ਲੋਕਾਂ ਨੂੰ ਵੀ ਹਜੇ ਵੀ ਜਾਗ ਪਓ, ਚੰਗੇ ਰਵਾਂਗੇ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪਤਾ ਲੱਗੇ ਕਿ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਨੇ ਕਿੰਨੇ ਸਾਲ ਪਹਿਲਾਂ ਇਹਨਾਂ ਤੇ ਚਰਚਾ ਕਰੀ ਸੀ। ਲੋਕ ਤਾਂ ਅੱਜ ਤਰਾਹੀਮਾਨ ਤਰਾਹੀਮਾਨ ਕਰੀ ਜਾਂਦੇ ਆ। ਪਾਣੀ ਹੁਣ ਕਈਆਂ ਪੰਜਾਬ ਦੇ ਵਿੱਚ ਹੀ ਪਾਣੀਆਂ ਨੂੰ ਦਿੱਕਤ ਆ ਗਈ, ਪੰਜਾਬ ਦੇ ਵਿੱਚ ਹੀ ਕਈਆਂ ਪਿੰਡਾਂ ਦੇ ਵਿੱਚ, ਤੇ ਦਿੱਲੀ ਦੇ ਵਿੱਚ ਤਾਂ ਬੁਰਾ ਹਾਲ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲ ਹੋਊਗਾ, ਉਹ ਦੁਨੀਆ ਦੇ ਸਾਹਮਣੇ ਹੋਊਗਾ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪਤਾ ਲੱਗੇ ਪੰਜਾਬ ਦੇ ਲੋਕਾਂ ਨੂੰ ਕਿ ਇਹ ਕੁਦਰਤੀ ਸੋਮੇ ਸਾਂਭਣੇ ਕਿੰਨੇ ਜ਼ਰੂਰੀ ਸੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।